ਅੱਜ ਆਪਾਂ ਆਏ ਆ ਲੁਧਿਆਣਾ ਸ਼ਹਿਰ ਦੇ ਵਿੱਚ। chatribhojan ਪੜਾਅ ਦਾ ਤੁਸੀਂ ਬਹੁਤ ਨਾਮ ਸੁਣਿਆ ਹੋਣਾ, ਕਾਫੀ ਦਿਨਾਂ ਤੋਂ ਵੀਡੀਓਜ਼ ਵਾਇਰਲ ਵੀ ਹੋ ਰਹੀਆਂ ਨੇ ਤੇ ਤੁਸੀਂ ਇਹ ਬਾਬਾ ਜੀ ਨੂੰ ਤਕਰੀਬਨ ਸੋਸ਼ਲ ਮੀਡੀਆ ਦੇ ਉੱਤੇ ਦੇਖ ਹੀ ਰਹੇ ਹੋ। ਸੋ ਪਹਿਲਾਂ ਇਹਨਾਂ ਨਾਲ ਫਤਿਹ ਦੀ ਸਾਂਝ ਪਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ
ਵਿਸ਼ਵ ਦੇ ਰਾਜੇ chatribhojan, ਇਹ ਨਾਮ ਕਿਵੇਂ ਸੋਚਿਆ, ਕਿਵੇਂ ਜ਼ਿਹਨ ਦੇ ਵਿੱਚ ਆਇਆ ਤੇ ਇਸ ਲੋਗੋ ਨੂੰ ਕਈ ਜਾਣੇ ਦੇਖ ਕੇ ਨਿੰਦਿਆ ਵੀ ਕਰ ਰਹੇ ਨੇ, ਕਈ ਜਾਣੇ ਇਸ ਦੇ ਉੱਤੇ ਵਿਚਾਰ ਚਰਚਾ ਬਹੁਤ ਤਕੜੇ ਲੈਵਲ ਦੀ ਹੋ ਰਹੀ ਆ, ਤੁਹਾਨੂੰ ਭੰਡਿਆ ਵੀ ਜਾ ਰਿਹਾ, ਬੜੀਆਂ ਮਾੜੀਆਂ ਚੰਗੀਆਂ ਗੱਲਾਂ ਵੀ ਕਹੀਆਂ ਜਾ ਰਹੀਆਂ ਨੇ ਇਹਦੇ ਬਾਰੇ। ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਲੱਗ ਰਿਹਾ ਵਾ ਵੀ ਤੁਹਾਡੇ ਆਪਣੇ ਜੋ ਪੰਜਾਬੀ ਨੇ ਤੁਹਾਡਾ ਸਾਥ ਦੇ ਰਹੇ ਨੇ ਜਾਂ ਉਹ ਸਿਰਫ ਨਿੰਦਿਆ ਕਰਨ ਦੇ ਵਿੱਚ ਹੀ ਲੱਗੇ ਹੋਏ ਨੇ?
ਗੱਲ ਇਦਾਂ ਮਹਾਰਾਜ ਜੀ ਵੀ ਜਿਵੇਂ ਪਹਿਲਾਂ ਤੁਸੀਂ ਕਿਹਾ ਵੀ ਵਿਸ਼ਵ ਦੇ ਰਾਜੇ chatribhojan, ਪਹਿਲਾਂ ਦਾ ਇਹ ਜਿਹੜਾ ਅਸੀਂ ਕਿਰਤ ਦਾ ਪਹਿਰਾ ਸ਼ੁਰੂ ਕੀਤਾ ਨਾ, ਇਹ ਅਸੀਂ ਮਹਾਂਕਾਲ ਜੀ ਦੇ ਬਚਨ ਤੇ ਕੀਤਾ।
ਬਿਲਕੁਲ।
ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਹਾਂ ਮਹਾਂਕਾਲ ਜੀ ਨੇ ਬਚਨ ਕੀਤਾ, ਕਹਿੰਦੇ chatribhojan ਆਰੰਭ ਕਰੋ।
ਜੀ।
ਫਿਰ ਅਸੀਂ ਮਹਾਂਕਾਲ ਸ਼ਹੀਦ ਬਾਬਾ ਮਿੱਤ ਸਿੰਘ ਜੀ, ਜਿਨ੍ਹਾਂ ਦਾ ਸਥਾਨ ਰਾਜਪੁਰੇ ਦੇ ਕੋਲੇ ਆ, ਸ਼ਹੀਦਗੰਜ, ਉੱਥੇ ਜਾ ਕੇ ਅਰਦਾਸ ਬੇਨਤਾ ਕਰਕੇ ਛੇ ਹਜ਼ਾਰ ਸਿੰਘ ਸ਼ਹੀਦ ਉੱਥੇ ਆ, ਤੇ ਉੱਥੇ ਅਰਦਾਸ ਬੇਨਤਾ ਕਰਕੇ ਫਿਰ ਮਹਾਰਾਜ ਆ ਕੇ ਇੱਥੇ ਕਾਰਜ ਦੇ ਵਿੱਚ ਆਰੰਭ ਕੀਤਾ ਵਾ। ਤੇ ਜਿਹੜਾ ਵਿਸ਼ਵ ਦੇ ਰਾਜੇ ਦਾ ਵਾ, ਕਹਿੰਦੇ ਵੀ ਜੋ ਪਿਓ ਦਾ ਜੋ ਮਲਕੀਅਤ ਹੁੰਦੀ ਆ ਅੱਗੇ ਪੁੱਤ ਨੂੰ ਮਿਲਦੀ ਆ, ਹਨਾ ਜੀ?
ਜੀ ਬਿਲਕੁਲ।
ਤੇ ਸਾਡਾ ਪਿਓ ਕਲਗੀਧਰ ਪਾਤਸ਼ਾਹ ਠੀਕ ਆ ਜੀ।
ਜੀ।
ਉਹਨਾਂ ਨੇ ਮਹਾਰਾਜ ਨੇ ਹਰੇਕ ਨੂੰ ਪਤਾ ਵੀ ਹੁਣ ਕਲਗੀਧਰ ਮਹਾਰਾਜ ਨੇ ਨੇਕ ਲੰਗ ਦੇ ਰੂਪ 'ਚ ਪ੍ਰਗਟ ਹੋਣਾ।
ਜੀ।
ਮਹਾਂਕਾਲ ਸ਼ਹੀਦ ਬਾਬਾ ਊਧੇ ਸਿੰਘ ਜੀ ਹੋਣਾ ਨੇ ਵੀ ਆਉਣਾ, ਛਿਆਨਵੇਂ ਕਰੋੜ ਫੌਜ ਦੇ ਜਰਨੈਲ ਨੇ, ਉਹਨਾਂ ਨੇ ਵੀ ਨਾਲ ਆਉਣਾ ਵਾ।
ਜੀ, ਜੀ।
ਤੇ ਠੀਕ ਆ ਜੀ, ਤੇ ਆਪਣੇ ਪੂਰੇ ਵਿਸ਼ਵ 'ਚ ਨਿਸ਼ਾਨ ਝੂਲਨੇ ਆ।
ਹੂੰ।
ਅਸੀਂ ਵਿਸ਼ਵ ਦੇ ਰਾਜੇ ਆਪਣੇ ਆਪ ਨੂੰ ਮੰਨਦੇ ਆ।
ਬਿਲਕੁਲ।
ਠੀਕ ਆ ਜੀ। ਇਸ ਕਰਕੇ ਅਸੀਂ ਇੱਥੇ ਤਖਤ ਲਈ ਬੈਠੇ ਆ।
ਜੀ।
ਆਹ ਨਿਸ਼ਾਨ ਝੂਲਦਾ ਫੌਜਾਂ ਦਾ, ਇਹ ਅਕਾਲ ਪੁਰਖ ਦਾ ਨਿਸ਼ਾਨ ਆ। ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਨਾ, ਉਹਨਾਂ ਨੂੰ ਮਹਾਕਾਲ, ਜਿਹੜਾ ਕਾਲ ਦਾ ਵੀ ਕਾਲ ਆ ਨਾ
ਜੀ,
ਮਹਾਕਾਲ ਜਿਹਨੂੰ ਵਾਹਿਗੁਰੂ ਰਾਮ ਸਾਰੇ ਬ੍ਰਹਮਾ ਵਰਗੇ ਵਿਸ਼ਨੂੰ ਮਹੇਸ਼ ਪਤਾ ਨਹੀਂ ਕਿੰਨੇ ਪੈਦਾ ਕੀਤੇ ਆ, ਪਤਾ ਨਹੀਂ ਕਿੰਨੀਆਂ ਧਰਤੀਆਂ ਸਮੇਟਿਆ, ਕਿੰਨੇ ਯੁੱਗ ਖਤਮ ਕੀਤੇ ਆ।
ਜੀ। ਜੀ ਜੀ।
ਜਿਹੜੇ ਕੰਨ ਦੀ ਮੈਲ ਤੋਂ ਧਰਤੀ ਪ੍ਰਗਟ ਕਰਤੀ, ਠੀਕ ਨੀ?
ਜੀ।
ਮੱਧ ਗੜਮ ਵਰਗਿਆਂ ਰਾਖਸ਼ਾਂ ਤੋਂ ਧਰਤੀ ਦੀ ਉਪਜ ਪੈਦਾ ਹੋ ਗਈ।
ਬਿਲਕੁਲ।
ਸੋ ਉਹ ਮਹਾਕਾਲ ਦਾ ਅਕਾਲ ਪੁਰਖ ਆ ਨਾ ਜਿਹੜਾ, ਉਹਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣਾ ਪੁੱਤਰ ਬਣਾ ਕੇ ਭੇਜਿਆ ਤੇ ਕਹਿੰਦੇ ਜਾਓ ਵਿਸ਼ਵ ਤੇ ਸਾਡਾ ਨਾਮ ਜਪਾਓ।
ਜੀ।
ਮਹਾਰਾਜ ਉਹ ਏਜੰਡਾ ਲੈ ਕੇ ਤੁਰੇ, ਪਾਪੀਆਂ ਦਾ ਨਾਸ਼ ਕੀਤਾ, ਮੁਗਲਾਂ ਦੀ ਜੜ ਪੱਟੀ।
ਜੀ।
ਠੀਕ ਹੈ ਜੀ, ਜੰਗ ਯੁੱਧ ਕੀਤੇ ਪਾਸੋ ਉਹੀ ਏਜੰਡਾ ਲੈ ਕੇ ਮਹਾਰਾਜ ਮਹਾਰਾਜ ਨੇ ਕਿਰਪਾ ਕੀਤੀ। ਮਹਾਕਾਲ ਜੀ ਨੇ ਬਚਨ ਕੀਤਾ ਤੇ ਫੌਜਾਂ ਦੇ ਜ਼ਿਹਨ ਚ ਆਇਆ ਕਿ ਜਦੋਂ ਪਿਓ ਵਿਸ਼ਵ ਦਾ ਰਾਜਾ, ਕਿਉਂਕਿ ਮਹਾਕਾਲ ਜਿਹੜੇ ਆ, ਮਹਾਕਾਲ ਦਾ ਰੰਗ ਰੂਪ ਨੀਲਾ ਆਕਾਸ਼, ਠੀਕ ਹੈ ਨਾ ਜੀ।
ਜੀ। ਜੀ। ਬਿਲਕੁਲ
ਉੱਥੇ ਕਹਿੰਦੇ ਜੋ ਮਹਾਂਪੁਰਖਾਂ ਤੋਂ ਸੁਣਿਆ, ਕਹਿੰਦੇ ਸੱਚਖੰਡ 'ਚ ਵੀ ਨੀਲਾ ਨਿਸ਼ਾਨ ਹੀ ਝੂਲਦਾ ਆ।
ਜੀ।
ਹੁਣ ਜਦੋਂ ਮਨ ਨੇਕ ਲੱਗਣੇ ਆਉਣਾ, ਸਾਰੇ ਪਾਸੇ ਨੀਲਾ ਨੀਲਾ ਵਰਲਡ ਦੇ ਚਲਾਉਣਾ, ਠੀਕ ਹੈ ਨਾ ਜੀ।
ਜੀ ਬਿਲਕੁਲ।
ਤੇ ਜਿਹੜੇ ਵਿਸ਼ਵ ਦਾ ਰਾਜਾ ਨਾ, ਤੇ ਉਹਦਾ ਇੱਕ ਹੋਣਾ ਜਿਵੇਂ ਦੁਨਿਆਵੀ ਰਾਜੇ ਆ, ਚਲੋ ਆ ਇੰਡੀਆ ਲਾ ਲਓ, ਇਹਨਾਂ ਦਾ ਇੱਕ ਤਿਰੰਗਾ ਹੈ ਨਾ, ਪਾਕਿਸਤਾਨ ਵਾਲਿਆਂ ਦਾ ਆਪਣਾ ਨਿਸ਼ਾਨ ਆ, ਕੈਨੇਡਾ ਦਾ ਆਪਣਾ ਨਿਸ਼ਾਨ ਆ।
ਹਾਂਜੀ।
ਤੇ ਵਿਸ਼ਵ 'ਚ ਜਿਹੜਾ ਨਿਸ਼ਾਨ ਝੂਲੂਗਾ, ਉਹ ਫਿਰ ਜਿਹੜਾ ਵਿਸ਼ਵ ਦਾ ਰਾਜਾ ਵਾ, ਉਹ ਸੇਮ ਹੀ ਨਿਸ਼ਾਨ ਆ ਨਾ ਕਲਗੀਧਰ ਪਾਤਸ਼ਾਹ ਦਾ।
ਬਿਲਕੁਲ ਜੀ।
ਉਹਨਾਂ ਨੇ ਨੀਲਾ ਨਿਸ਼ਾਨ ਝੁਲਾਇਆ, ਇੱਥੇ ਫੌਜ ਦੇ ਨੀਲਾ ਨਿਸ਼ਾਨ ਝੂਲਦਾ ਪਾ ਦਿਓ, ਕਰਾ ਦਿਓ ਦਰਸ਼ਨ ਫੌਜਾਂ ਦਾ।
ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹਨਾਂ ਵੀਡੀਓਜ਼ ਦੇ ਵਿੱਚ ਲੋਕਾਂ ਨੇ ਇਹ ਗੱਲ ਕਹੀ ਹੋਈ ਆ ਕਿ ਇਹ ਸਾਡੇ ਸਿੱਖ ਪੰਥ ਦੇ ਵਿੱਚ ਆ ਕੇ ਸਾਡੀ ਸਿੱਖੀ ਨੂੰ ਢਾਹ ਲਾਉਣ ਲੱਗੇ ਹੋਏ ਨੇ, ਇਹਨਾਂ ਨੇ ਬਾਣੇ ਪਾ ਕੇ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ ਆ, ਇਹਨਾਂ ਨੇ ਬਹੁਤ ਜ਼ਿਆਦਾ ਘਾਣ ਕਰਤਾ। ਤੁਸੀਂ ਤੁਹਾਨੂੰ ਕੀ ਲੱਗਦਾ ਵਾ ਵੀ ਉਹ ਲੋਕ ਜੋ ਆਪਣੀ ਵਿਚਾਰਧਾਰਾ ਦੇ ਰਹੇ ਨੇ ਜਾਂ ਆਪਣਾ ਗਿਆਨ ਕਮੈਂਟਾਂ ਦੇ ਵਿੱਚ ਦਿਖਾ ਰਹੇ ਨੇ, ਤੁਹਾਨੂੰ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਵੀ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ ਜਾਂ ਉਹ ਆਪਣੀ ਬੁੱਧੀ ਤੋਂ ਅੰਗਹੀਣ ਹੋਏ ਹੋਏ ਨੇ?
ਮਹਾਰਾਜ, ਪਹਿਲੀ ਗੱਲ ਤਾਂ ਇਹ ਖਾਣ ਦਾ ਵਿਸ਼ਾ ਵਾ,
ਜੀ।
ਇਹ ਖਾਣ ਦਾ ਵਿਸ਼ਾ ਵਾ, ਇਹ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ।
ਮਹਾਰਾਜ ਜੀ ਹਰੇਕ ਧਰਮ ਵਾਲੇ ਛਕਦੇ ਹੀ ਆ, ਠੀਕ ਆ ਜੀ।
ਬਿਲਕੁਲ।
ਹੁਣ ਆਹ ਚੰਡੀ ਆ, ਇਹਨੇ ਰਕਤ ਹੀ ਪੀਣਾ, ਇਹ ਤਾਂ ਹੈ ਨਹੀਂ ਵੀ ਇਹਨੇ ਕੋਈ ਪੀਜ਼ੇ ਬਰਗਰ ਖਾਣੇ ਆ ਜਾਂ ਹਨਾ ਚਾਂਪਾਂ ਚੂੰਪਾਂ ਖਾਣੀਆਂ, ਇਹਨੇ ਮਹਾਰਾਜ ਜੀ ਖੂਨ ਹੀ ਪੀਣਾ ਵਾ। ਨਾਲੇ ਸ਼ਸਤਰ ਪਾਇਆ, ਜੇ ਸ਼ਸਤਰ ਦੀ ਪ੍ਰੀਖਿਆ ਕਰਾਂਗੇ ਤੇ ਮਹਾਰਾਜ ਜੀ ਕੱਲ ਨੂੰ ਜੰਗ ਯੁੱਧ ਕਰਨਾ ਤੇ ਮੁੜ ਕੇ ਉੱਥੇ ਉਲਟੀਆਂ ਮਾਰਦੇ ਫਿਰਦੇ ਆ, ਠੀਕ ਨੀ?
ਜੀ। ਹੂੰ।
ਮਹਾਰਾਜ ਸ਼ਸਤਰ ਚਲਾ ਕੇ ਵੀ ਤਾਂ ਦੇਖਣੇ ਆ, ਫਿਰ ਡੋਲਿਆਂ 'ਚ ਜਾਨ ਵੀ ਤਾਂ ਚਾਹੀਦੀ ਆ, ਜੰਗ ਯੁੱਧ ਏਦਾਂ ਹੀ ਹੋ ਜੂ।
ਕੁਝ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ ਸੁਣਨ ਦੇ ਵਿੱਚ ਆਇਆ, ਤੁਹਾਡੇ ਕਮੈਂਟਾਂ ਦੇ ਵਿੱਚ ਵੀ ਅਸੀਂ ਦੇਖਿਆ, ਕੁਝ ਲੋਕ ਕਹਿੰਦੇ ਨੇ ਸਵੇਰੇ ਦਾਲ ਚੌਲ ਹੋਣੇ ਚਾਹੀਦੇ ਆ, ਨਹੀਂ ਅਸੀਂ ਤੁਹਾਡਾ ਸਾਰਾ ਪੜਾਅ ਇੱਥੇ ਆ ਕੇ ਖਲਾਰਾ ਪਾ ਦਿਆਂਗੇ। ਹੁਣ ਤੁਸੀਂ ਇਹ ਦੱਸੋ ਵੀ ਉਹ ਉਹ ਇੱਥੇ ਦਾ ਖਲਾਰਾ ਪਾ ਨਹੀਂ ਸਕੇ, ਕਮੈਂਟਾਂ ਦੇ ਵਿੱਚ ਇੰਨਾ ਖਲਾਰਾ ਕਿਉਂ ਪਾ ਰਹੇ ਨੇ ਉਹ?
ਓ ਮਹਾਰਾਜ ਉਹ ਕਮੈਂਟਾਂ ਦੇ ਭੌਂਕਣ ਜੋਗੇ ਹੀ ਆ।
ਹੂੰ।
ਮਹਾਰਾਜ ਜੇ ਉਹਦੀ ਬਾਹਮਣੀ 'ਚ ਦਮ ਆ ਨਾ ਤੇ ਇੱਥੇ ਹੀ ਹੁੰਨੇ ਆ, ਆ ਜਾ ਇੱਕ ਪਿਓ ਦਾ ਲਾ ਦਾਂਗੇ।
ਜੀ ਜੀ। ਹੂੰ।
ਪੀਜੀਆਈ ਆਪਦਾ ਬੈੱਡ ਬੁੱਕ ਕਰਾ ਕੇ ਆਈ, ਸਿਵਿਆਂ 'ਚ ਲੱਕੜਾਂ ਸੁੱਟ ਕੇ ਆਈ ਪੁੱਤ। ਇੱਥੇ ਬੈਠੇ ਆ ਨਾ, ਰਾਜੇ ਬਣ ਕੇ ਬੈਠੇ ਆ। ਸਾਡੇ ਵਾਸਤੇ ਮਹਾਰਾਜ ਜੀ ਜਿਹੜੇ ਇੱਥੇ ਪ੍ਰਵਾਸੀ ਨੇ ਉਹ ਵੀ ਉਹੋ ਜਿਹੇ, ਸਾਡੇ ਵਾਸਤੇ ਇੱਥੋਂ ਦਾ ਮੁੱਖ ਮੰਤਰੀ ਵੀ ਉਹੋ ਜਿਹਾ, ਪ੍ਰਧਾਨ ਮੰਤਰੀ ਵੀ, ਠੀਕ ਆ ਜੀ। ਆ ਤੁਹਾਡਾ ਟਰੰਪ, ਕਿਮ ਜੋਂਗ, ਇਹ ਸਾਰੇ ਸਾਡੇ ਬੱਚੇ ਆ। ਕਿਉਂ? ਮਹਾਰਾਜ ਨੇ ਸਾਨੂੰ ਵਿਸ਼ਵ ਦਾ ਰਾਜਾ ਬਣਾਇਆ, ਅਸੀਂ ਵਿਸ਼ਵ ਦੇ ਰਾਜੇ ਆ। ਇਹ ਛੋਟੇ ਛੋਟੇ ਸਟੇਟਾਂ ਦੇ, ਕੰਟਰੀਆਂ ਦੇ ਰਾਜੇ ਆ, ਆਪਾਂ ਪੂਰੇ ਵਿਸ਼ਵ ਦੇ ਰਾਜੇ ਆ ਮਹਾਰਾਜ।
ਬਿਲਕੁਲ।
ਠੀਕ ਆ, ਠੀਕ ਆ ਨਾ ਮਹਾਰਾਜ ਜੀ?
ਜੀ।
ਤੇ ਫਿਰ ਅਸੀਂ ਇਹਨਾਂ ਤੋਂ ਉੱਪਰ ਹੋਏ ਨਾ,
ਬਿਲਕੁਲ।
ਪਰ ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਵੀ ਸਾਡੇ ਪੰਜਾਬੀ ਨਾ ਨਿੰਦਿਆ ਵੱਲ ਜ਼ਿਆਦਾ ਆਪਣਾ ਜ਼ੋਰ ਦੇਣ ਲੱਗੇ ਹੋਏ ਨੇ?
ਮਹਾਰਾਜ ਉਹ ਪਤਾ ਕੀ ਆ, ਮੇਰੀ ਗੱਲ ਸੁਣੋ, ਜੇ ਹੁਣ ਫਿਰ ਕਹਿੰਦੇ ਆ ਮਹਾਰਾਜ, ਫਿਰ ਤੁਸੀਂ ਟੈਂਪੂ ਬਣਦੇ ਜਾਂਦੇ ਹੋ, ਫਿਰ ਤੁਸੀਂ ਇਹ ਮੇਰੀ ਗੱਲ ਸੁਣੋ, ਫਿਰ ਵਜਨ ਕਹਿੰਦੇ ਹੋ, ਫਿਰ ਬਾਬਾ ਨਿਹੰਗ ਵੀ ਤੱਤਾ ਬੋਲਦੇ ਆ, ਫਿਰ ਦੂਏ ਦਿਨ ਪੱਗ ਲਵਾ ਕੇ ਦਾੜੀ ਪਟਾ ਕੇ ਵੀਡੀਓ ਕਿਉਂ ਪਾਉਂਦੇ ਹੋ, ਫਿਰ ਕਿਉਂ ਕਹਿੰਦੇ ਹੋ ਜਥੇਬੰਦੀ ਸਾਥ ਦੇਵੇ?
ਤੇ ਵੀ ਹੂੰ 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 ਬਿਲਕੁਲ। ਨਹੀਂ, ਉਦੋਂ ਫਿਰ ਇਹਨਾਂ ਨੂੰ ਨਿਹੰਗ ਸਿੰਘ ਕਿਉਂ ਯਾਦ ਆਉਂਦੇ ਨੇ?
ਨਹੀਂ ਆ ਫਿਰ ਉਦੋਂ ਯਾਦ ਆਉਂਦੇ ਆ, ਫਿਰ ਉਦੋਂ ਤੁਹਾਨੂੰ ਤੁਹਾਡੇ ਪਿਓ ਨੇ ਕਿਹਾ ਸੀਗਾ ਕਿ ਸ਼ਸਤਰਧਾਰੀ ਹੋਵੋ, ਤੁਸੀਂ ਸ਼ਸਤਰ ਛੱਡੇ, ਚੁਰਾਸੀ ਜੀ ਜੁੱਤੀਆਂ ਖਾਧੀਆਂ, ਤੁਸੀਂ ਹੁਣ ਵੀ ਜੁੱਤੀਆਂ ਖਾਂਦੇ, ਤੁਸੀਂ ਭਈਆਂ ਤੋਂ ਜੁੱਤੀਆਂ ਖਾਣ ਡੇ ਜੇ, ਗੱਲਾਂ ਕਰਦੇ ਤੁਸੀਂ ਮਹਾਰਾਜ, ਗੱਲਾਂ ਕਰਦੇ ਜੇ ਤੁਸੀਂ ਚੁਰਾਸੀ ਜੀ ਖਾਧੀਆਂ, ਹੁਣ ਵੀ ਤੁਸੀਂ ਭਈਆਂ ਤੋਂ ਖਾਣ ਡੇ ਜੇ, ਤੁਸੀਂ ਸਿਰ ਤੇ ਚਾੜੇ ਆ।
ਹੂੰ ਤੁਸੀਂ
ਆ ਜੁਰਤ ਹੱਥ ਲਾ ਕੇ ਦੇਖੇ ਕਿਸੇ ਦੀ, ਨਾ ਗਾਟਾ ਲਾਇਆ ਹੋਵੇ। ਮਹਾਰਾਜ ਜੀ ਏਦਾਂ ਨਹੀਂ ਹੁੰਦਾ। ਮਹਾਰਾਜ ਇਹ ਪੰਥ ਸੀਗਾ ਕੱਲਾ ਬੰਦਗੀ ਕਰਨ ਵਾਸਤੇ ਨਹੀਂ, ਇਹ ਸੀਗਾ ਰੱਖਿਆ ਵਾਸਤੇ। ਸਾਰੇ ਧਰਮ ਸਾਂਝੇ ਆ ਸਾਡੇ ਵਾਸਤੇ, ਅਸੀਂ ਸਾਰਿਆਂ ਦੇ ਉੱਤੇ ਰਾਜੇ ਆ, ਠੀਕ ਆ ਨਾ? ਸਾਡੇ ਵਾਸਤੇ ਕੋਈ ਧਰਮ ਜਾਤ ਨਹੀਂ, ਸਭ ਕੁਝ ਸਾਡੇ ਥੱਲੇ ਆ, ਠੀਕ ਆ ਨਾ?
ਕੁਝ ਲੋਕਾਂ ਦਾ
ਇਸ ਕਰਕੇ ਪਾਸੋ ਜੋ ਜਿਨ੍ਹਾਂ ਨੂੰ ਪਤਾ ਹੀ ਨਹੀਂ, ਐਵੇਂ ਘਰੇ ਬੈਠੇ ਬੋਲੀ ਜਾਂਦੇ ਉਹ ਮਹਾਰਾਜ ਜੀ, ਉਹਨਾਂ ਨੂੰ ਅਸੀਂ ਨਹੀਂ ਮੰਨਦੇ। ਮਹਾਰਾਜ ਛਤਰੀ ਅਸੀਂ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਪੁਰਾਣੀ ਰੀਤ ਚਲਾਈ ਆ, ਪੁਰਾਣੇ ਹਰੇਕ ਗ੍ਰੰਥਾਂ 'ਚ ਮਿਲਦਾ ਵੀ ਪਹਿਲਾਂ ਜੀ ਦੁਆਪਰ ਯੁੱਗ, ਤ੍ਰੇਤੇ ਯੁੱਗ 'ਚ ਸਾਰੇ ਛਤਰੀ ਸੀਗੇ। ਮਹਾਰਾਜ ਜੇ ਆ ਤਲਵਾਰ ਆ ਨਾ ਹੱਥ 'ਚ ਫੜੀ ਆ, ਇਹ ਇਹ ਸਾਬਤ ਕਰਦਾ ਲੋਗੋ ਕਿ ਜਿਹਦੇ ਹੱਥ 'ਚ ਮਹਾਰਾਜ ਤੇਗ ਆ ਨਾ ਤੇ ਰਾਜ ਉਹਦਾ ਵਾ,
ਜੀ ਬਿਲਕੁਲ।
ਜਿਹਦੇ ਹੱਥ 'ਚ ਤੇਗ ਆ ਮਹਾਰਾਜ ਰਾਜ ਉਹਦਾ ਵਾ। ਨਹੀਂ ਤਾਂ ਤੁਹਾਡੇ ਮਹਾਰਾਜ ਏਦਾਂ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣਗੇ, ਜੁੱਤੀਆਂ ਮਾਰਨਗੇ ਤੁਹਾਡੇ, ਪੱਗਾਂ ਲਾਉਣਗੇ ਤੁਹਾਡੀਆਂ। ਖਾਈ ਚੱਲੋ, ਜਿੰਨਾ ਚਿਰ ਪਿਓ ਦੀ ਗੱਲ ਨਹੀਂ ਮੰਨਦੇ ਨਾ। ਆ ਬਲਦੇਵ ਸਿੰਘ ਵਡਾਲਾ ਜੀ ਨੇ ਬਹੁਤ ਕੀਰਤਨੀਆਂ ਨੇ, ਬਹੁਤ ਵਧੀਆ ਕੀਰਤਨ ਕਰਦੇ ਨੇ, ਦਰਬਾਰ ਸਾਹਿਬ ਵੀ ਉੱਥੇ ਸੇਵਾ ਨਿਭਾਈ ਆ। ਤੇ ਬਾਦਲ ਹੋਣਾ ਦੇ ਆਏ ਤੇ ਉਹਨਾਂ ਨੇ ਚਲੋ ਬਹੁਤ ਵਧੀਆ ਪਹਿਰਾ ਗਜਾਇਆ, ਚੜ੍ਹਦੀ ਕਲਾ, ਉਹ ਸ਼ਲਾਘਾਯੋਗ ਆ। ਉਹ ਸਾਨੂੰ ਕਸਾਈ ਲਿਖ ਰਹੇ ਆ। ਮਹਾਰਾਜ ਜੀ ਸਾਡਾ ਪਿਓ ਸ਼ਿਕਾਰ ਕਰਦਾ ਸੀ, ਸਾਡੇ ਪਿਓ ਨੇ ਜੀਂਦੇ ਸਾੜੇ ਆ ਕੜਾਹਿਆਂ 'ਚ, ਪਕੌੜਿਆਂ ਵਾਂਗੂ ਤਲ ਤੇ, ਅਸੀਂ ਉਹਦੇ ਪੁੱਤ ਆ, ਅਸੀਂ ਝਟਕਾਵਾਂਗੇ। ਤੁਸੀਂ ਕਿਹਾ ਨਾ ਖਾਲਸਾ ਹੀ ਬਾਣਾ ਵਾ, ਮਹਾਰਾਜ ਖਾਲਸਾ ਹੀ ਬਾਣਾ ਨਾ ਤੇ ਜੰਗ ਯੁੱਧਾਂ ਵਾਸਤੇ ਬਾਣਾ ਵਾ। ਠੀਕ
ਕੁਝ ਲੋਕ ਇਹ ਗੱਲ ਕਰਦੇ ਨੇ, ਕਹਿੰਦੇ ਵੀ ਹੁਣ ਕਿਹੜਾ ਉਹ ਪੁਰਾਤਨ ਸਮਾਂ ਵਾ, ਵੀ ਹੁਣ ਕਿਹੜਾ ਕੋਈ ਜੰਗ ਯੁੱਧ ਲੱਗੇ ਹੋਏ ਨੇ, ਵੀ ਕਿਉਂ ਨਾ।
ਉਹ ਯਾਰ ਬਾਬਾ ਜੀ ਉਹੀ ਗੱਲ ਤਾਂ ਪਹਿਲਾਂ ਕਹਿ ਰਹੇ ਆ, ਚਲੋ ਵਿਚਾਰਾਂ ਦਾ ਯੁੱਗ ਆ ਨਾ, ਤੇ ਫਿਰ ਕਾਹਤੋਂ ਕਹਿੰਦੇ ਹੋ ਜਥੇਬੰਦੀਆਂ ਸਾਡੀ ਸਹਾਇਤਾ ਤਾਂ ਕਰਨ, ਫਿਰ ਪਿੱਟਦੇ ਕਿਉਂ, ਫਿਰ ਜੁੱਤੀਆਂ ਖਾ ਕੇ ਆਉਂਦੇ ਹੋ, ਫਿਰ ਵੀਡੀਓ ਕਿਉਂ ਪਾਉਂਦੇ ਹੋ?
ਹੂੰ
ਵਿਚਾਰਾਂ ਦਾ ਯੁੱਗ ਆ, ਵਿਚਾਰਾਂ ਨਾਲ ਰਲੋ ਫਿਰ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੰਨਾ ਵਧੀਆ ਬਾਬੇ ਨੇ ਕੰਮ ਕੀਤਾ, ਠੀਕ ਆ ਨਾ ਬਾਬਾ ਜੀ। ਹਰੇਕ ਹੁਣ ਜਿਵੇਂ ਅਸੀਂ ਵਿਸ਼ਵ ਦੇ ਰਾਜੇ ਆ ਨਾ, ਅਸੀਂ ਐਲਾਨ ਕਰਦੇ ਆ, ਅਸੀਂ ਖੁਦ ਸ਼ੁਰੂ ਆਰੰਭਾ ਕਰਤਾ ਮਹਾਰਾਜ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ ਪਹਿਰਾ। ਜਿਹੜਾ ਰੋਡ ਤੇ ਸਾਨੂੰ ਜਗਤ ਝੂਠ ਵਰਤਦਾ ਦਿਖੂਗਾ, ਡਾਂਗ ਫੇਰਾਂਗੇ,
ਅਸੀਂ ਦੇਖ ਰਹੇ ਹਾਂ ਤੁਸੀਂ ਚੇਤਾਵਨੀ ਵੀ ਪਿੱਛੇ ਲਗਾਈ ਹੋਈ ਆ।
ਠੀਕ ਹੈ ਨਾ ਜੀ? ਹਾਂਜੀ, ਜਿਹੜੀ ਧੀ ਭੈਣ ਨੂੰ ਤੰਗ ਕਰੂਗਾ ਡਾਂਗ ਫੇਰਾਂਗੇ।
ਫੇਰਾਂਗੇ ਤੇ ਹਰੇਕ ਨਿਹੰਗ ਸਿੰਘ ਦਾ ਫਰਜ਼ ਆ ਵੀ ਫੇਰੋ। ਮਹਾਰਾਜ ਜੀ, ਇਹ ਆਪਾਂ ਨੂੰ ਹੱਥ ਪਾਉਣ ਲੱਗ ਪਏ, ਹੁਣ ਇਹਨਾਂ ਦਾ ਸੁਧਾਰ ਕਰੀਏ। ਸਰਕਾਰ ਖੁਦ ਕਹਿੰਦੀ ਆ, ਤੁਸੀਂ ਆਮ ਲੋਕ ਵੀ ਜੇ ਇਹਨਾਂ ਦੇ ਡਾਂਗ ਫੇਰੋ ਨਾ ਮਹਾਰਾਜ ਜੀ, ਸਰਕਾਰ ਨੇ ਕੁਝ ਨਹੀਂ ਕਹਿਣਾ। ਸਰਕਾਰ ਖੁਦ ਕਹਿੰਦੀ ਆ ਕਿ ਤੁਸੀਂ ਜੇ ਨਸ਼ੇੜੀਆਂ ਨੂੰ ਨਾ WhatsApp ਦਾ ਜਿਹੜੇ ਨਸ਼ਾ ਵੇਚਦੇ ਆ, WhatsApp ਤੇ ਨੰਬਰ ਭੇਜੋ। ਤੁਸੀਂ WhatsApp ਤੇ ਨੰਬਰ ਨਾ ਭੇਜੋ, ਤੁਸੀਂ ਆਪ ਸਲੋਤਰ ਫੇਰੋ। ਤੁਸੀਂ ਮਹਾਰਾਜ ਜੀ ਇਹਦਾ ਪਹਿਰਾ ਗਜਾਓ ਸਲੋਤਰ ਦਾ, ਠੀਕ ਨਹੀਂ? ਇਹਦੇ ਨਾਲ ਲੱਤ ਬਾਂਹ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਪੁਲਿਸ ਵੀ ਕਹਿੰਦੀ ਆ ਕਿ ਜਿੱਥੇ ਤੁਹਾਨੂੰ ਨਸ਼ਾ ਦੇਖਦੇ ਆ ਮਹਾਰਾਜ ਜੀ ਫੜੋ। ਆ ਲੁੱਟਾਂ ਖੋਹਾਂ ਹੁੰਦੀਆਂ ਮਹਾਰਾਜ ਜੀ, ਸਲੋਤਰ ਦੇ ਪਹਿਰੇ ਪੱਕੇ ਕਰੋ ਤੁਸੀਂ। ਤੁਹਾਡੇ 'ਚ ਕਮੀ ਆ ਪਾਸ਼ੋ, ਨਿਹੰਗ ਸਿੰਘਾਂ 'ਚ ਕੋਈ ਕਮੀ ਨਹੀਂ ਹੈਗੀ। ਉਹ ਨਿਹੰਗ ਸਿੰਘਾਂ ਨੂੰ ਸੁਣਿਆ ਕਦੀ ਕੋਈ ਹੱਥ ਪਾ ਲਵੇ?
ਜੀ
ਅਸੀਂ ਰਾਜ ਕਰਦੇ ਆ ਪਾਸ਼ੋ।
ਜੀ ਬਿਲਕੁਲ। ਸੋ ਅੱਜ ਦੀ ਇਹ ਵਿਚਾਰਧਾਰਾ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੀ, ਆਪਣੇ ਵਡਮੁੱਲੇ ਜੋ ਕਮੈਂਟ ਨੇ ਸਾਨੂੰ ਜ਼ਰੂਰ ਦੱਸਿਓ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਨਿੰਦਿਆ ਨਾ ਕਰੋ, ਆਪਣਿਆਂ ਦਾ ਸਾਥ ਦਿਓ, ਆਪਣਿਆਂ ਦੇ ਨਾਲ ਖੜੋ। ਜੇ ਆਪਣੇ ਕੋਈ ਕਾਰਜ ਕਰਦੇ ਨੇ, ਤੁਸੀਂ ਭੰਡਣ ਇੰਨਾ ਲੱਗ ਜਾਂਦੇ ਹੋ, ਇੰਨਾ ਭੰਡ ਭੰਡ ਕੇ ਉਹਨਾਂ ਨੂੰ ਦੁਖੀ ਕਰਦੇ ਹੋ, ਫਿਰ ਅਗਲਾ ਕਹਿੰਦਾ ਵੀ ਸਾਰਾ ਕਾਰਜ ਛੱਡ ਕੇ ਪਹਿਲਾਂ ਅਸੀਂ ਤੁਹਾਡੇ ਵੱਲ ਹੀ ਹੋ ਜਾਈਏ। ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।